ਭਗਵੰਤ ਮਾਨ ਤਾਂ ਕਹਿੰਦਾ ਤੇਰਾਂ ਜ਼ੀਰੋ ਕਰਾਂਗੇ, ਕੀ ਲੱਗਦਾ ਇਸ ਵਾਰ ਫਿਰ ਤੇਰਾਂ ਜ਼ੀਰੋ ਕਰਨਗੇ?
ਇਹ ਅੱਗੋਂ ਤੇਰਾਂ ਕੱਟ ਦੋ, ਬਾਕੀ ਪਿੱਛੇ ਜੋ ਕਹਿੰਦਾ ਉਹ ਰਹਿ ਜਾਊਗਾ।
ਪਿੰਡਾਂ ਵਿੱਚ ਲੋਕਾਂ ਦਾ ਪਿਆਰ ਕਿਵੇਂ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਜੀ, ਬੱਚਿਆਂ ਦਾ, ਬੀਬੀਆਂ ਦਾ, ਸਾਰਿਆਂ ਦਾ, ਸਾਰੇ ਪਾਸੇ ਬਹੁਤ ਤਕੜਾ ਰਿਐਕਸ਼ਨ ਹੈ, ਬਹੁਤ ਪਿਆਰ ਮਿਲ ਰਿਹਾ ਹੈ। ਇੱਕ ਤਾਂ ਗਰੀਬਾਂ ਦਾ, ਇਹਨਾਂ ਦੇ ਘਰ ਟੁੱਟੇ ਫੁੱਟੇ ਹੈ, ਇਹਨਾਂ ਦੇ ਬੱਚੇ ਬਹੁਤ ਕਮਜ਼ੋਰ ਹੈ, ਇਹਨਾਂ ਦੇ ਪੈਨਸ਼ਨਾਂ, ਇਹਨਾਂ ਦਾ ਹੈਂਡੀਕੈਪ ਤਾਂ ਮੈਂ ਸਾਰਿਆਂ ਨੂੰ ਦੇਤਾ, ਕੈਂਸਰ ਦਾ ਵੀ ਪੈਸੇ ਸਾਰੇ ਦੇਤੇ। ਜਿਹੜੀਆਂ ਜਿਹੜੀਆਂ ਕਮਜ਼ੋਰੀਆਂ ਗਰੀਬਾਂ ਦੇ ਵਿੱਚ ਉਹ ਪੂਰੀਆਂ ਕਰਨੀਆਂ।
ਅੱਜ ਪੰਥ ਦੇ ਲਈ ਮਰ ਰਿਹਾ ਤੇ ਅਖੀਰਲੇ ਪੜਾਅ ਦੇ ਵਿੱਚ ਹੈ ਜ਼ਿੰਦਗੀ ਦੇ। ਇਹ ਜਿੱਤ ਹੈ ਪੰਥਕ ਸਿਧਾਂਤਾਂ ਦੀ, ਮਾਨ ਸਾਹਿਬ ਦੀ, ਜਿਹੜਾ ਉਹ ਇਸ ਇਸ ਸਮੇਂ ਉਹ ਖੜੇ ਨੇ ਨਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ ਤੇ ਅੱਜ ਅਸੀਂ ਸਹਿਣਾ ਪਿੰਡ ਦੇ ਵਿੱਚ ਖੜੇ ਹਾਂ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਰੋਡ ਸ਼ੋਅ ਨਿਕਲ ਰਿਹਾ ਹੈ। ਇਹ ਪਿੰਡਾਂ ਵਿੱਚੋਂ ਹੁੰਦਾ ਹੋਇਆ ਪੂਰੇ ਹਲਕੇ ਵਿੱਚ ਨਿਕਲ ਰਿਹਾ ਹੈ ਤੇ ਅਸੀਂ ਸੰਗਰੂਰ ਹਲਕੇ ਤੋਂ ਖੜੇ ਨੇ, ਮੌਜੂਦਾ ਐਮਪੀ ਵੀ ਨੇ ਤੇ ਇੱਥੇ ਟੱਕਰ ਮੰਨੀ ਜਾ ਰਹੀ ਹੈ ਝਾੜੂ ਨਾਲ, ਆਮ ਆਦਮੀ ਪਾਰਟੀ ਨਾਲ ਤੇ ਕਾਂਗਰਸ ਨਾਲ, ਬਾਕੀ ਪਾਰਟੀਆਂ ਨਾਲ। ਤੇ ਆਪਾਂ ਗੱਲਬਾਤ ਕਰਾਂਗੇ ਸਿਮਰਨਜੀਤ ਸਿੰਘ ਮਾਨ ਨਾਲ ਵੀ ਕੀ ਮਾਹੌਲ ਹੈ ਇਸ ਹਲਕੇ ਦਾ। ਤੇ ਠੰਡਾ ਜਲ ਪੀ ਰਹੇ ਨੇ ਹਲੇ ਮਾਨ ਸਾਹਿਬ ਉਮੀਦਵਾਰ ਨੇ, ਮੌਜੂਦਾ ਐਮਪੀ ਨੇ ਇੱਥੇ, ਉਮਰ ਵੀ ਇਹਨਾਂ ਦੀ ਕਾਫੀ ਹੋ ਚੁੱਕੀ ਹੈ ਤੇ ਗੱਲ ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ ਵੀ ਕੀ ਮਾਹੌਲ ਹੈ ਪਿੰਡਾਂ ਵਿੱਚ, ਕਿਵੇਂ ਪਿਆਰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮਾਨ ਸਾਹਿਬ, ਕਿਵੇਂ ਤੁਹਾਨੂੰ ਮਿਲ ਰਿਹਾ ਪਿੰਡਾਂ ਵਿੱਚ ਜਿਹੜਾ ਮਾਹੌਲ ਹੈ, ਕਿਵੇਂ ਬਣ ਰਿਹਾ, ਕਿਵੇਂ ਦੀ ਕੈਂਪੇਨਿੰਗ ਚੱਲ ਰਹੀ ਹੈ, ਪਿੰਡਾਂ ਵਿੱਚ ਲੋਕਾਂ ਦਾ ਪਿਆਰ ਕਿਵੇਂ ਮਿਲ ਰਿਹਾ ਹੈ?
ਬਹੁਤ ਜ਼ਿਆਦਾ ਜੀ, ਬੱਚਿਆਂ ਦਾ, ਬੀਬੀਆਂ ਦਾ, ਸਾਰਿਆਂ ਦਾ, ਸਾਰੇ ਪਾਸੇ ਬਹੁਤ ਤਕੜਾ ਰਿਐਕਸ਼ਨ ਹੈ, ਬਹੁਤ ਪਿਆਰ ਮਿਲ ਰਿਹਾ ਹੈ ਤੇ ਬਹੁਤ ਵਧੀਆ ਲੋਕੀ ਵਧਾਈਆਂ ਦੇ ਰਹੇ ਹੈ।
ਕੀ ਲੱਗਦਾ ਇਸ ਵਾਰ ਵੀ ਜਿਵੇਂ ਤੁਸੀਂ ਪਹਿਲਾਂ ਤਿੰਨ ਮਹੀਨੇ ਬਾਅਦ ਹੀ ਜਦੋਂ ਝਾੜੂ ਦੀ ਸਰਕਾਰ ਆਉਂਦੀ ਹੈ, ਤਿੰਨ ਮਹੀਨੇ ਬਾਅਦ ਹੀ ਉਰੇ ਤੁਸੀਂ ਜਿੱਤ ਤੇ ਜਿੱਤ ਪ੍ਰਾਪਤ ਕਰਦੇ ਹੋ, ਇਸ ਵਾਰ ਲੱਗਦਾ ਵੀ ਦੋ ਸਾਲ 'ਚ ਜੋ ਕੰਮ ਕਰੇ ਨੇ ਆਮ ਆਦਮੀ ਪਾਰਟੀ ਨੇ, ਵੀ ਕੀ ਲੱਗਦਾ ਕਿੰਨੀ ਕੁ ਟੱਕਰ ਮੰਨਦੇ ਤੁਸੀਂ ਆਮ ਆਦਮੀ ਪਾਰਟੀ ਨਾਲ?
ਜੇ ਵਾਹਿਗੁਰੂ ਕਿਰਪਾ ਕਰਨਗੇ ਤਾਂ ਫਤਿਹ ਹੋਊਗੀ।
ਕੀ ਕੀ ਮੁੱਦੇ ਨੇ ਜੋ ਇਸ ਵਾਰ ਤੁਸੀਂ ਉਠਾਓਗੇ ਪਾਰਲੀਮੈਂਟ ਦੇ ਵਿੱਚ, ਕਿਹੜੇ ਮੁੱਦਿਆਂ ਨੂੰ ਲੈ ਕੇ ਵੋਟਾਂ ਨੇ?
ਇੱਕ ਤਾਂ ਗਰੀਬਾਂ ਦਾ, ਇਹਨਾਂ ਦੇ ਘਰ ਟੁੱਟੇ ਫੁੱਟੇ ਹੈ, ਇਹਨਾਂ ਦੇ ਬੱਚੇ ਬਹੁਤ ਕਮਜ਼ੋਰ ਹੈ, ਇਹਨਾਂ ਦੇ ਪੈਨਸ਼ਨਾਂ, ਇਹਨਾਂ ਦਾ ਹੈਂਡੀਕੈਪ ਤਾਂ ਮੈਂ ਸਾਰਿਆਂ ਨੂੰ ਦੇਤਾ, ਕੈਂਸਰ ਦਾ ਵੀ ਪੈਸੇ ਸਾਰੇ ਦੇਤੇ। ਜਿਹੜੀਆਂ ਜਿਹੜੀਆਂ ਕਮਜ਼ੋਰੀਆਂ ਗਰੀਬਾਂ ਦੇ ਵਿੱਚ ਉਹ ਪੂਰੀਆਂ ਕਰਨੀਆਂ।
ਭਗਵੰਤ ਮਾਨ ਤਾਂ ਕਹਿੰਦਾ ਤੇਰਾਂ ਜ਼ੀਰੋ ਕਰਾਂਗੇ, ਕੀ ਲੱਗਦਾ ਇਸ ਵਾਰ ਫਿਰ ਤੇਰਾਂ ਜ਼ੀਰੋ ਕਰਨਗੇ?
ਇਹ ਅੱਗੋਂ ਤੇਰਾਂ ਕੱਟ ਦੋ, ਬਾਕੀ ਪਿੱਛੇ ਜੋ ਕਹਿੰਦਾ ਉਹ ਰਹਿ ਜਾਊਗਾ।
ਕੀ ਲੱਗਦਾ ਵੀ ਉਹਨਾਂ ਨੇ ਕੰਮ ਕਰਿਆ ਨਹੀਂ? ਉਹ ਤਾਂ ਕਹਿੰਦੇ ਅਸੀਂ ਕੰਮ ਗਿਣਾ ਰਹੇ ਨੇ, ਕੰਮ ਬਹੁਤ ਕਰੇ ਨੇ, punjab ਦੇ ਵਿੱਚ ਨੌਕਰੀਆਂ ਦੇਤੀਆਂ, ਮਹੱਲਾ ਕਲੀਨਿਕ ਬਣਾਤੇ, ਬਿਜਲੀ ਮਾਫ ਕਰਤੀ, ਇੰਨੇ ਕੰਮ ਕਰੇ ਨੇ ਅਸੀਂ ਦੋ ਸਾਲਾਂ 'ਚ, ਸਾਨੂੰ ਵ- ਕੰਮਾਂ ਦੇ ਆਧਾਰ ਤੇ ਵੋਟਾਂ ਪੈਣੀਆਂ ਨੇ।
ਫਿਰ ਉਹਨਾਂ ਦੇ ਰਿਜ਼ਲਟ ਚੰਗੇ ਹੋਣੇ ਚਾਹੀਦੇ ਆ।
ਹਾਂਜੀ,
ਚਾਰ ਤਰੀਕ ਨੂੰ ਪਤਾ ਲੱਗ ਜਾਊਗਾ ਜੇ ਚੰਗਾ ਕੰਮ ਕੀਤਾ।
ਤੁਸੀਂ ਆਪਣੀ ਸੀਟ ਤੋਂ ਆਪਣੇ ਜਿਹੜੇ ਕੈਂਡੀਡੇਟ ਤੁਹਾਡੇ ਵੱਲ ਤੁਹਾਡੀ ਪਾਰਟੀ ਵੱਲੋਂ ਖੜੇ ਨੇ, ਕੀ ਲੱਗਦਾ ਹੈ ਤੇਰਾਂ ਵਿੱਚੋਂ ਕਿੰਨੇ ਕੈਂਡੀਡੇਟ ਤੁਹਾਡੇ ਜਿੱਤਣਗੇ ਜੀ?
ਇਹ ਤਾਂ ਕਹਿ ਨਹੀਂ ਸਕਦਾ, ਪਰ ਪੰਥ ਦਾ ਰਿਐਕਸ਼ਨ ਬਹੁਤ ਚੰਗਾ ਆ ਰਿਹਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਮਾਨ ਸਾਹਿਬ ਨਾਲ ਗੱਲਬਾਤ ਕੀਤੀ ਹੈ ਤੇ ਅਸੀਂ ਹੋਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਨਾਲ ਜਿਹੜੇ ਲੱਖਾਂ ਸਿਧਾਣਾ ਵੀ ਨਾਲ ਸੀਗੇ ਇਸ ਵਾਰ, ਰਫਤਾਰ ਆਏ ਨਾਲ ਵੀ ਨੇ। ਹਾਂਜੀ ਬਾਈ ਜੀ, ਤੇ ਸਾਡੇ ਨਾਲ ਮੌਜੂਦ ਨੇ ਸਮਰਥਕ ਉਹਨਾਂ ਦੇ ਤੇ ਗਾਣਾ ਸੁਣਾਉਣਾ ਚਾਹੁੰਦੇ ਨੇ ਉਹਨਾਂ ਦੇ ਹੱਕ ਦੇ ਵਿੱਚ। ਹਾਂਜੀ, ਕਿਹੜਾ ਗਾਣਾ ਸੁਣਾਓਗੇ ਬਾਈ ਜੀ?
ਸਰਕਾਰ ਦੀ ਗਾਉਣਾ ਜੀ।
ਹਾਂਜੀ ਸੁਣਾਓ ਜੀ। ਹਾਂ ਛੱਡ ਦੋ, ਕੋਈ ਨਹੀਂ, ਛੱਡ ਦੋ।
ਹੈਲੋ। ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ। ਓਏ ਦੇਸ ਵੇਚਣ ਨੂੰ ਫਿਰਨ ਲਟੇਰੇ, ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੋਨਾਂ ਉੱਤੇ ਧਿਆਨ ਯੂਥ ਦਾ, ਰੱਖਦੇ ਬਿੜਕ ਪ੍ਰੀਤੀ ਦੀ। ਦੇਸ ਵੇਚਣ ਨੂੰ ਫਿਰਨ ਲਟੇਰੇ, ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਕਰਜ਼ੇ ਥੱਲੇ ਦੱਬਿਆ ਜੱਟ, ਹੋਏ ਕੌਡੀ ਵੀ ਨੀ ਬਚਦੀ। ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ, ਕੋਈ ਖਬਰ ਨਹੀਂ ਲਾਉਂਦਾ ਜੱਟ ਦੀ। ਟੈਨਸ਼ਨ ਦੇ ਵਿੱਚ ਓਏ ਪੈ ਗਏ ਲੋਕੀ, ਗੱਲ ਛੇੜ ਕੋਈ ਹੱਡ ਬੀਤੀ ਦੀ। ਦੇਸ ਵੇਚਣ ਨੂੰ ਫਿਰਨ ਲਟੇਰੇ, ਗੱਲ ਛੇੜ ਕੋਈ ਰਾਜਨੀਤੀ ਦੀ। Thank you.
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਹੁਤ ਹੀ ਸੋਹਣਾ ਗੀਤ ਸੁਣਾਇਆ ਬਾਈ ਨੇ। ਤੇ ਤੁਸੀਂ ਕਾਫਲਾ ਦੇਖ ਸਕਦੇ ਹੋ ਗੱਡੀਆਂ ਦਾ, ਸਿਮਰਨਜੀਤ ਸਿੰਘ ਮਾਨ ਦੀ ਜਿਹੜਾ ਰੋਡ ਸ਼ੋਅ ਨਿਕਲ ਰਿਹਾ ਹੈ, ਤੁਸੀਂ ਕਾਫਲਾ ਦੇਖ ਸਕਦੇ ਹੋ, ਬਹੁਤ ਹੀ ਲੰਬਾ ਜਿਹੜੀਆਂ ਗੱਡੀਆਂ ਨੇ, ਬਹੁਤ ਹੀ ਦੂਰ ਤੱਕ ਇਹ ਕਾਫਲਾ ਹੈ। ਇਸ ਵਾਰ ਕੀ ਲੱਗਦਾ ਵੀ ਸਿਮਰਨਜੀਤ ਸਿੰਘ ਮਾਨ ਨੇ ਜਿਹੜੇ ਦੂਜੀ ਵਾਰੀ ਐਮਪੀ ਬਣਨਗੇ? ਪਹਿਲਾਂ ਐਮਪੀ ਮੌਜੂਦਾ ਐਮਪੀ ਨੇ ਰਹਿ ਚੁੱਕੇ ਨੇ, ਮੌਜੂਦਾ ਐਮਪੀ ਨੇ, ਤੇ ਹੁਣ ਜਦੋਂ ਜਿਮਨੀ ਚੋਣ ਹੁੰਦੀ ਹੈ ਤਾਂ ਤਿੰਨ ਮਹੀਨੇ ਬਾਅਦ ਹੀ ਜਦੋਂ ਸਰਕਾਰ ਬਣਦੀ ਆਮ ਆਦਮੀ ਪਾਰਟੀ ਦੀ, ਤਾਂ ਐਮਪੀ ਦੀ ਚੋਣ ਇਹ ਜਿੱਤਦੇ ਨੇ। ਹਾਂਜੀ ਠੀਕ ਹੈ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਬੜਾ ਵਧੀਆ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਹਾਂਜੀ
ਲੋਕ ਦੇਖਦੇ ਨੇ ਵੀ ਪੰਥਕ ਅੱਜ ਕੌਣ ਹੈ, ਕੌਣ ਇੱਕ ਖੱਲ ਪਾ ਕੇ ਐਵੇਂ ਝੂਠੀ, ਜਿਵੇਂ ਖਹਿਰਾ ਆ ਗਿਆ ਇੱਥੇ, ਦਸ ਪਾਰਟੀਆਂ ਬਦਲ ਲਈਆਂ ਦੋ ਸਾਲਾਂ 'ਚ। ਪਰ ਦੂਜੇ ਪਾਸੇ ਲੋਕ ਚਾਲੀ ਸਾਲ ਦਾ ਐਨਾਲਿਸਿਸ ਵੀ ਕਰਦੇ ਨੇ ਵੀ ਉਹ ਪੰਥਕ ਲੀਡਰ ਹੈ ਜਿਹੜਾ ਐਡੀ ਵੱਡੀ ਆਪਣੀ ਪੋਸਟ ਛੱਡ ਕੇ ਅੱਜ ਪੰਥ ਦੇ ਲਈ ਮਰ ਰਿਹਾ ਤੇ ਅਖੀਰਲੇ ਪੜਾਅ ਦੇ ਵਿੱਚ ਹੈ ਜ਼ਿੰਦਗੀ ਦੇ। ਇਹ ਜਿੱਤ ਹੈ ਪੰਥਕ ਸਿਧਾਂਤਾਂ ਦੀ, ਮਾਨ ਸਾਹਿਬ ਦੀ, ਜਿਹੜਾ ਉਹ ਇਸ ਇਸ ਸਮੇਂ ਉਹ ਖੜੇ ਨੇ ਨਾਲ।
ਠੀਕ ਹੈ, ਕੀ ਲੱਗਦਾ ਕਿਹਦੇ ਨਾਲ ਟੱਕਰ ਮੰਨਦੇ ਹੋ?
ਟੱਕਰ ਤਾਂ ਮਾਨ ਸਾਹਿਬ ਦੀ ਜੇ ਹੋਊਗੀ ਕਿਤੇ ਖਹਿਰੇ ਨਾਲ ਹੋਣੀ ਹੈ, ਕਿਤੇ ਝਾੜੂ ਨਾਲ ਹੋਣੀ ਹੈ, ਪਰ ਜਿੱਤਣਗੇ ਮਾਨ ਸਾਹਿਬ ਇਹ।
ਖਹਿੜੇ ਦਾ ਖਹਿੜੇ ਦਾ ਸਹੀ ਮੰਨਦੇ ਉਹਨਾਂ ਦੇ ਖਿਲਾਫ ਖੜਨਾ, ਕਿਉਂਕਿ ਉਹਦਾ ਹੱਕ ਵਿੱਚ ਕਈ ਵਾਰੀ ਖੜ ਚੁੱਕੇ ਨੇ ਸਿਮਰਨਜੀਤ ਸਿੰਘ ਮਾਨ। ਜਦੋਂ ਪੁਲਿਸ ਦਾ ਉਹਨਾਂ ਦਾ ਪੁਲਿਸ ਆਉਂਦੀ ਹੈ ਘਰੇ ਤਾਂ ਵੀ ਉਹਦਾ ਹੱਕ ਵਿੱਚ ਖੜਦੇ ਨੇ।
ਮਾਨ ਸਾਹਿਬ ਖੜਦੇ ਰਹੇ ਨੇ ਅਖਲਾਕੀ ਫਰਜ਼ ਸਮਝ ਕੇ, ਪਰ ਖਹਿਰੇ ਦਾ ਇਹ ਫਰਜ਼ ਨਹੀਂ ਬਣਦਾ ਸੀ ਇੱਥੇ ਆ ਕੇ ਖੜਦਾ ਉਹ।
ਠੀਕ ਹੈ ਜੀ, ਅਸੀਂ ਗੱਲਬਾਤ ਕੀਤੀ ਹੈ ਤੇ ਤੁਸੀਂ ਰੋਡ ਸ਼ੋਅ ਦੇਖ ਸਕਦੇ ਹੋ। ਇਹ ਜਿਹੜਾ ਬਹੁਤ ਹੀ ਲੰਬਾ ਰੋਡ ਸ਼ੋਅ ਹੈ ਸਿਮਰਨਜੀਤ ਸਿੰਘ ਮਾਨ ਦਾ। ਇਹ ਸੰਗਰੂਰ ਹਲਕੇ ਦੇ ਵਿੱਚ ਖੜੇ ਨੇ, ਐਮਪੀ ਦੇ ਐਮਪੀ ਦੇ ਉਮੀਦਵਾਰ ਨੇ ਤੇ ਇੱਥੇ ਮੀਤ ਹੇਅਰ ਵੀ ਖੜੇ ਨੇ ਆਮ ਆਦਮੀ ਪਾਰਟੀ ਵੱਲੋਂ ਤੇ ਸੁਖਪਾਲ ਸਿੰਘ ਖਹਿਰਾ ਬਾਕੀ ਅਕਾਲੀ ਦਲ ਵੱਲੋਂ ਖੜੇ ਨੇ, ਕਾਂਗਰਸ ਵੱਲੋਂ ਸੁਖਪਾਲ ਸਿੰਘ ਖਹਿਰਾ ਖੜੇ ਨੇ। ਤੁਸੀਂ ਰੋਡ ਸ਼ੋਅ ਦੇਖ ਸਕਦੇ ਹੋ।